ਜੀ ਆਪਾਂ ਸਵਈਆਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਇੱਥੋਂ ਤੱਕ ਆਪਣੇ ਤੀਜੇ ਸਵਈਏ ਚੱਲ ਰਹੇ ਸੀ, ਇੱਥੋਂ ਤੱਕ ਸੰਥਿਆ ਆਪਾਂ ਕਰ ਲਈ ਸੀ। ਜੇ ਮਤ ਗਹੀ ਜੈ ਦੇਵ, ਜੈ ਦੇਵ ਤੇ ਵਿਸਰਾਮ ਹੈ, ਜੱਜੇ ਸਿਹਾਰੀ ਹੈ, ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ। ਜੇ ਮਤ ਗਹੀ ਜੈ ਦੇਵ, ਜੇ ਮਤ ਨਾਮੈ ਸੰਮਾਣੀ, ਸੰਮਾਣੀ ਪੜਨਾ, ਸੱਸੇ ਦੇ ਟਿੱਪੀ ਹੈ, ਮੰਮੇ ਕੰਨਾ ਨਾਣੇ ਬਿਹਾਰੀ ਹੈ, ਸੰਮਾਣੀ। ਜੇ ਮਤ ਤਰਲੋਚਨ ਚਿੱਤ, ਚਿੱਤ ਤੇ ਵਿਸਰਾਮ ਲਾਉਣਾ ਹੈ। ਭਗਤ ਕੰਬੀਰ ਹੈ ਜਾਣੀ, ਕੰਬੀਰ ਹੈ, ਕੱਕੇ ਉੱਤੇ ਟਿੱਪੀ ਧਿਆਨ ਰੱਖਣਾ ਹੈ, ਕੰਬੀਰ ਹੈ।
ਕੰਬੀਰ ਹੈ।
ਹਾਂ, ਕੰਮੀ ਨਹੀਂ ਪੜਨਾ, ਕੰਮੀ ਪੜਾਂਗੇ ਤੇ ਬੱਬੇ ਜਿਹੜਾ ਬੱਬਾ ਹੈ ਮੰਮਾ ਬਣ ਜਾਏਗਾ। ਕੰਬੀਰ ਹੈ, ਬੀਰ ਹੈ।
ਕੰਬੀਰ ਹੈ।
ਹਾਂ, ਕੰਬੀਰ ਹੈ ਜਾਣੀ, ਰੁਕ ਮੰਗਦ ਕਰਤੂਤ, ਕਰਤੂਤ ਤੇ ਵਿਸਰਾਮ ਹੈ। ਰਾਮ ਜੰਪਹੁ ਨਿਤ ਪਾਈ, ਜੰਪਹੁ ਪੜਨਾ, ਇੱਥੇ ਲੱਗੀ ਏ ਜੱਜੇ ਉੱਤੇ ਟਿੱਪੀ, ਟਿੱਪੀ ਤੋਂ ਰਹਿਤ ਹੋਵੇਗਾ ਜਪਹੁ, ਪਰ ਇੱਥੇ ਟਿੱਪੀ ਆਈ ਏ ਜੰਪਹੁ।
ਜੰਪਹੁ।
ਹਾਂ, ਨਿਤ ਭਾਈ ਅਮਰੀਕ ਪ੍ਰਹਿਲਾਦ, ਪ੍ਰਹਿਲਾਦ ਤੇ ਵਿਸਰਾਮ ਹੈ। ਸਰਨ ਗੋਬਿੰਦ ਗਤ ਪਾਈ, ਤੈ ਲੋਭ ਕ੍ਰੋਧ ਤ੍ਰਿਸ਼ਨਾ ਤਜੀ, ਇੱਥੇ ਵਿਸਰਾਮ ਹੈ। ਸੁਮਤ ਜਲ ਜਾਣੀ ਜੁਗਤ, ਜਲ ਜੱਜਾ ਲੱਲੇ ਸਿਹਾਰੀ ਤੇ ਥੱਲੇ ਜਿਹੜਾ ਜਈਆ ਲੱਗਿਆ ਨੇ ਐੜਾ ਬਣ ਜਾਣਾ ਮੁਕਤਾ। ਉਚਾਰਨ ਵਾਸਤੇ ਜੱਜਾ ਲੱਲੇ ਸਿਹਾਰੀ ਐੜਾ ਮੁਕਤਾ। ਜਲ ਹਾਂ, ਜਾਣੀ ਜੁਗਤ ਗੁਰ ਅਮਰਦਾਸ ਨਿਜ ਭਗਤ ਹੈ, ਹੈ ਤੇ ਵਿਸਰਾਮ ਹੈ।
ਜਲ।
ਦੇਖ ਦਰਸ ਪਾਵੋ ਮੁਕਤ, ਪਾਵੋ ਪੱਪੇ ਕੰਨੈ ਵਾਵਾ ਊੜੇ ਔਂਕੜ ਪਾਵੋ।
ਪਾਵੋ।
ਹਾਂ, ਵੋ ਵੋ ਬੋਲਣਾ ਕਿਉਂਕਿ ਇੱਥੇ ਊੜਾ ਲੱਗਾ ਹੈ। ਪਾਵੋ ਮੁਕਤ ਗੁਰ ਅਮਰਦਾਸ ਪਰਸੀਐ, ਪਰਸੀਐ ਤੇ ਵਿਸਰਾਮ ਹੈ। ਇਹ ਧਿਆਨ ਰੱਖਣਾ ਕਿ ਇੱਥੇ ਐੜੇ ਨੂੰ ਦਲਾਵਾਂ ਲੱਗੀਆਂ। ਪਰਸੀਐ।
ਪਰਸੀਐ।
ਪੋਹਮ ਪਾਤਿਕ ਬਿਨਾਸ਼ ਹੈ, ਪਾਤਿਕ ਪੜਨਾ ਪੱਪੇ ਕੰਨਾ ਤੱਤੇ ਨੂੰ ਸਿਹਾਰੀ ਜਿਹੜੀ ਲੱਗੀ ਇਹ ਉਚਾਰਨ ਹੋਵੇਗੀ। ਪਾਤਿਕ ਬਿਨਾਸ਼ ਹੈ। ਗੁਰ ਅਮਰਦਾਸ ਪਰਸੀਐ, ਪਰਸੀਐ ਪੜਨਾ, ਪਿੱਛੇ ਆਪਾਂ ਪੜ੍ਹ ਕੇ ਗਏ ਆ, ਇੱਥੇ ਵਿਸਰਾਮ ਲਾਉਣਾ ਹੈ। ਸਿੱਧ ਸਾਧਿਕ ਆਸਸ ਹੈ, ਸਾਧਕ ਤੇ ਜਮਕੀਏ, ਨਾਲੇ ਜਿਹੜੀ ਧੱਦੇ ਨੂੰ ਸਿਹਾਰੀ ਲੱਗੀ ਉਹ ਉਚਾਰਨ ਹੋਵੇਗੀ। ਸਾਧਿਕ।
ਸਾਧਿਕ।
ਆ ਸੱਸ ਹੈ, ਐੜੇ ਕੰਨਾ ਸੱਸੇ ਕੰਨਾ, ਆ ਸੱਸ ਹੈ।
ਆਸਸ ਹੈ।
ਹਾਂ, ਗੁਰ ਅਮਰਦਾਸ ਪਰਸੀਐ, ਪਰਸੀਐ ਉਚਾਰਨ ਕਰਨਾ, ਪਿੱਛੇ ਪੜ੍ਹ ਕੇ ਆਏ ਆ, ਇੱਥੇ ਵਿਸਰਾਮ। ਧਿਆਨ ਲਹੀਐ ਭਉ ਮੁਖੇ, ਪਉ ਮੁਕਹਿ।
ਪਉ ਮੁੱਕਹਿ।
ਪੱਪਾ ਊੜੇ ਔਂਕੜ ਪਉ ਮੁਕਹਿ, ਮੰਮੇ ਔਂਕੜਾ ਕੱਕੇ ਸਿਹਾਰੀ ਐੜ ਹਾਹੇ ਸਿਹਾਰੀ, ਮੁਕਹਿ।
ਮੁੱਕਹਿ।
ਹਾਂ। ਗੁਰ ਅਮਰਦਾਸ ਪਰਸੀਐ, ਇੱਥੇ ਵਿਸਰਾਮ। ਅਭਉ ਲੱਭੈ ਗਉ ਚੁੱਕਹਿ। ਅਭਉ ਪੜਨਾ, ਅਬੋ ਨਹੀਂ ਪੜਨਾ। ਕੀ ਪੜਨਾ ਇਹਨੂੰ?
ਅਭਉ।
ਹਾਂ, ਐੜਾ ਸੰਬੰਧਕ ਲਾ ਕੇ ਅਭਉ ਲੱਭੈ ਗਉ ਚੁੱਕਹਿ। ਸਮਝ ਲੱਗ ਗਈ?
ਹਾਂਜੀ।
ਇੱਕ ਬਿਨ ਦੁਗਾਣ ਜੋ ਤੋ ਰਹਿ, ਰਹਿ ਤੇ ਵਿਸਰਾਮ। ਬਿਨ ਪੜਨਾ, ਬੱਬੇ ਸਿਹਾਰੀ ਉੱਤੇ ਟਿੱਪੀ ਲੱਗੀ ਏ। ਜੇ ਟਿੱਪੀ ਤੋਂ ਰਹਿਤ ਪੜਾਂਗੇ ਬਿਨ ਬਣੇਗਾ ਬਿਨ। ਬਿਨ ਹਾਂ, ਬਿਨ ਪੜਨਾ ਟਿੱਪੀ ਲਾ ਕੇ।
ਬਿਨ।
ਬਿਨ ਇੱਥੇ ਸ਼ਬਦ ਜਿਹੜਾ ਇਹ ਇਕੱਠਾ ਲਿਖਿਆ ਦੁਗਣ, ਪਰ ਇਸ ਦਾ ਉਚਾਰਨ ਜਿਹੜਾ ਸੰਪਰਦਾ ਵਿੱਚ ਕਰਾਇਆ ਜਾਂਦਾ ਹੈ, ਦੱਦਾ ਸੰਬੰਧਕ ਲਾ ਕੇ ਉਚਾਰਨ ਹੁੰਦਾ ਹੈ। ਦੁਗਣ।
ਦੁਗਾਣ।
ਦੁਗਣ।
ਦੁਗਾਣ।
ਹਾਂ, ਦੱਦੇ ਨੂੰ ਸੰਬੰਧਕ ਲਾ ਕੇ ਉਚਾਰਨ ਕਰਾਉਂਦੇ ਨੇ ਦੁਗਣ, ਦੁੱਗਣ ਨਹੀਂ ਪੜਾਉਂਦੇ।
ਠੀਕ।
ਇਸ ਦਾ ਉਚਾਰਨ ਕਰਨਾ ਦੁਗਣ।
ਦੁਗਾਣ।
ਹਾਂ, ਦੁੱਗਣ ਨਹੀਂ ਪੜਨਾ। ਜੋ ਤੋ ਰਹਿ, ਰਹਿ ਤੇ ਵਿਸਰਾਮ ਹੈ। ਜਾ ਸੁਮੰਤਰ ਮਾਨਵੈ ਲਹਿ, ਮਾਨਵਹਿ ਲਹਿ। ਹਾਂ ਹਾਂ ਹਾ ਤੇ ਵਾਵਾ ਉਚਾਰਨ ਹੋਵੇ, ਮਾਨਵੈ ਲਹਿ। ਜਾਲਪਾ ਪਦਾਰਥ ਇਤੜੇ, ਇੱਥੇ ਵਿਸਰਾਮ ਹੈ। ਗੁਰ ਅਮਰਦਾਸ ਡਿਠੈ ਮਿਲਹਿ, ਡਿਠੈ ਹਾਂ।
ਮਿਲਹਿ।
ਸਚ ਨਾਮ ਕਰਤਾਰ, ਇੱਥੇ ਵਿਸਰਾਮ ਹੈ। ਸੋ ਦ੍ਰਿੜ ਨਾਨਕ ਸੰਗ੍ਰਹਿਓ, ਸੰਗ੍ਰਹਿਓ।
ਸੰਗ੍ਰਹਿਓ।
ਹਾਂ, ਐੜਾ ਊੜੇ ਔਂਕੜ। ਤਾ ਤੇ ਅੰਗਦ ਲਹਿਣਾ ਪ੍ਰਗਟ। ਤਾ ਤੇ ਵੱਖਰਾ ਵੱਖਰਾ।
ਤਾ ਤੇ।
ਹਾਂ, ਵੱਖਰਾ ਵੱਖਰਾ ਪੜਨਾ।
ਠੀਕ ਹੈ।
ਅੰਗਦ ਲਹਿਣਾ ਪ੍ਰਗਟ, ਇੱਥੇ ਵਿਸਰਾਮ ਹੈ। ਤਾਸ ਚਰਨਹਿ ਲਿਵ ਰਹਿਓ, ਰਹਿਓ।
ਰਹਿਆ।
ਐੜਾ ਊੜੇ ਔਂਕੜ ਔ। ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਨਿਵਾਸ ਤੇ ਵਿਸਰਾਮ ਹੈ। ਤਾਸ ਗੁਣ ਕਵਣ ਵਖਾਣੋ, ਵਖਾਣੋ।
ਵਖਾਣੋ।
ਇਕੱਠਾ ਪੜਨਾ ਵਖਾਣੋ।
ਵਖਾਣੋ।
ਜੋ ਗੁਣ ਅਲਖ ਅਗੰਮ, ਅਗੰਮ ਤੇ ਵਿਸਰਾਮ ਹੈ। ਅਲਖ ਪੜਨਾ, ਅਲਖ ਨਹੀਂ ਪੜਨਾ, ਅਲਖ। ਅਗੰਮ ਇੱਥੇ ਵਿਸਰਾਮ ਲਾਉਣਾ। ਤਿਨ ਹੈ ਗੁਣ ਅੰਤ ਨਾ ਜਾਣੋ, ਲੱਗੀ ਸਮਝ?
ਹਾਂਜੀ।
ਬੋਹਿ ਤੋ ਵਿਧਾਤੈ ਨਿਰਮਯੋ। ਬੋਹਿ ਥੋ ਥੱਥਾ ਊੜੇ ਔਂਕੜ, ਬੋਹਿ ਥੋ ਇਕੱਠਾ ਪੜਨਾ।
ਬੋਹਿ ਥੋ
ਬੋਹਿ ਤੋ ਵਿਧਾਤੈ ਨਿਰਮਯੋ, ਨੰਨੇ ਸਿਹਾਰੀਆ ਰਾਰਾ ਮੰਮਾ ਤੇ ਜਈਏ ਨੂੰ ਕਨੌੜਾ ਲੱਗਾ, ਤੇ ਕਨੌੜਾ ਕਿਹੜੇ ਅੱਖਰ ਤੇ ਲੱਗਦਾ?
ਐੜੇ ਦੇ।
ਐੜੇ ਕਨੌੜਾ। ਨਿਰਮਯੋ,
ਨਿਰਮਯੋ,
ਨਿਰਮਯੋ ਪੜਨਾ। ਸਮਝ ਲੱਗ ਗਈ ਦੀ?
ਹਾਂਜੀ।
ਇੱਥੇ ਵਿਸਰਾਮ ਹੈ। ਸਭ ਸੰਗਤ ਕੁਲ ਉਧਰਨ, ਸਭ ਸੰਗਤ ਕੁਲ ਉਧਰਨ, ਸਭ ਸੰਗਤ ਕੁਲ ਉਧਰਨ, ਇਸ ਤਰ੍ਹਾਂ ਪੜਨਾ। ਬੋਹਿ ਤੋ ਵਿਧਾਤੈ ਨਿਰਮਯੋ, ਬੋਹਿ ਥੋ ਥੱਥਾ ਊੜੇ ਔਂਕੜ, ਬੋਹਿ ਥੋ ਉਚਾਰਨ ਕਰਨਾ, ਇਕੱਠਾ ਹੀ ਪੜਨਾ।
ਠੀਕ ਹੈ।
ਵਿਧਾਤੈ ਨਿਰਮਯੋ, ਨਿਰਮਯੋ ਪੜਨਾ। ਯਈਏ ਨੂੰ ਕਨੌੜਾ ਲੱਗਾ, ਐੜੇ ਕਨੌੜਾ ਬਣ ਜਾਣਾ। ਨਿਰਮਯੋ ਸਭ ਸੰਗਤ ਕੁਲ ਉਧਰਨ, ਸਭ ਸੰਗਤ ਕੁਲ ਉਧਰਨ, ਗੁਰ ਅਮਰਦਾਸ ਕੀਰਤ ਕਹੈ, ਕਹੈ ਤੇ ਵਿਸਰਾਮ ਹੈ। ਤਰਾਹਿ ਤਰਾਹਿ ਤੋ ਪਾ ਸਰਨ, ਤੋ ਪਾ ਸਰਨ। ਹੁਣ ਇੱਥੇ ਤੱਤੇ ਔਂਕੜ ਤੇ ਐੜਾ ਮੁਕਤ ਹੈ।
ਹਾਂਜੀ।
ਤੋ, ਹਾਂ, ਇਸ ਤਰ੍ਹਾਂ ਪੜਨਾ।
ਤੋ,
ਤੋ ਪਾ ਨਹੀਂ ਪੜਨਾ ਕਿ ਪੱਪਾ ਇਕੱਠਾ ਲਾ ਦੋ, ਪੱਪਾ ਵੱਖਰਾ ਹੈ। ਤੋ ਪਾ ਸਰਨ, ਸਮਝ ਲੱਗ ਗਈ ਦੀ?
ਹਾਂਜੀ।
ਆਪ ਨਰਾਇਣ ਕਲਾ ਧਾਰ, ਧਾਰ ਤੇ ਵਿਸਰਾਮ ਹੈ। ਹੁਣ ਇੱਕ ਚੀਜ਼ ਨੋਟ ਕਰਨ ਵਾਲੀ ਹੈ, ਇੱਥੇ ਨੰਨੇ ਨੂੰ ਕੰਨਾ ਨਹੀਂ ਲੱਗਾ, ਇਹ ਨੰਨਾ ਮੋਤਾ ਹੈ। ਤੇ ਸੰਗਤਾਂ ਕਈ ਪੜ ਜਾਂਦੀਆਂ ਆਪ ਨਾਰਾਇਣ, ਨਾਰਾਇਣ ਤਾਂ ਬਣੇਗਾ ਜੇ ਨੰਨੇ ਨੂੰ ਕੰਨਾ ਲੱਗਾ ਹੋਵੇਗਾ। ਧਿਆਨ ਦੇਣਾ ਜਦੋਂ ਵੀ ਉਚਾਰਨ ਕਰਨਾ, ਆਪ ਨਰਾਇਣ, ਨਰਾਇਣ ਪੜਨਾ। ਕਲਾ ਧਾਰ, ਇੱਥੇ ਵਿਸਰਾਮ ਹੈ। ਜਗ ਮਹਿ ਪਰਵਰਿਓ, ਪਰਵਰਿਓ, ਹਾਂ, ਥੋੜਾ ਜਿਹਾ ਮੂੰਹ ਖੁੱਲੇਗਾ ਜਦੋਂ ਉਚਾਰਨ ਕਰਨਾ ਨਾ।
ਪਰਵਰਿਓ। ਹਾਂਜੀ।
ਔਂਕੜ ਲੱਗਾ ਇੱਥੇ। ਪਰਵਰਿਓ ਨਿਰੰਕਾਰ ਆਕਾਰ, ਆਕਾਰ ਐੜੇ ਕਰਨਾ, ਇੱਥੇ ਵਿਸਰਾਮ ਹੈ। ਜੋਤ ਜਗ ਮੰਡਲ ਕਰਿਓ, ਕਰਿਓ, ਕਹੈ ਤਹਿ ਭਰਪੂਰ।
ਕਰਿਓ।
ਪਹਿਲਾਂ ਭੱਬਾ ਪਿੱਛੇ ਪੱਪਾ ਹੈ, ਧਿਆਨ ਰੱਖਣਾ। ਭਰਪੂਰ, ਇੱਥੇ ਵਿਸਰਾਮ ਹੈ।
ਭਰਪੂਰ।
ਸ਼ਬਦ ਦੀਪਕ ਦੀ ਪਾਇਓ, ਦੀਪਾਇਓ,
ਦੀਪਾਇਓ।
ਜਿਹ ਸਿੱਖ ਹੈ ਸੰਗਰਿਓ, ਇੱਥੇ ਵਿਸਰਾਮ, ਸੰਗਰਿਓ, ਤਤ ਹਰ ਚਰਨ ਮਿਲਾਇਓ, ਮਿਲਾਇਓ, ਹਾਂ, ਇੱਥੇ ਮੂੰਹ ਖੁੱਲੇਗਾ ਉਚਾਰਨ ਲੱਗੇ, ਕਿਉਂ ਯਈਆ ਤੇ ਊੜੇ ਔਂਕੜ ਲੱਗਾ।
ਸੰਗਰਿਓ। ਮਿਲਾਇਓ। ਹਾਂਜੀ।
ਨਾਨਕ ਕੁਲ ਨਿਮਲ ਅਵਤਰਿਓ,
ਅਵਤਰਿਓ।
ਇੱਥੇ ਵਿਸਰਾਮ, ਨਿਮਲ ਪੜਨਾ, ਨਿਮਲ।
ਠੀਕ ਹੈ।
ਨਿਮਲ ਅਵਤਰਿਓ ਅੰਗਦ ਲਹਿਣੇ ਸੰਗ ਹੋ, ਹਾਹੇ ਔਂਕੜ ਐੜਾ ਮੁਕਤਾ ਹੋ।
ਹੋ।
ਗੁਰ ਅਮਰਦਾਸ ਤਾਰਨ ਤਰਨ, ਇੱਥੇ ਵਿਸਰਾਮ। ਜਨਮ ਜਨਮ ਪਾ ਸਰਨ ਤੋ, ਜਨਮ ਜਨਮ ਪਾ ਸਰਨ ਤੋ। ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਹੈ, ਸੋਲਾਂ ਤੱਕ। ਠੀਕ ਆ।
ਠੀਕ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।